ਜਿੰਨੇ ਵੀ ਕਿਸਾਨਾਂ ਦੇ ਟਰੈਕਟਰ ਦੇ ਟਾਇਰ ਨੁਕਸਾਨੇ ਗਏ ਨੇ, ਉਹਨਾਂ ਦੀ ਭਰਪਾਈ ਬਾਈ ਹੁਣੀ ਕਰਨਗੇ, ਟਾਇਰ ਨਵੇਂ ਪਵਾ ਕੇ ਦੇਣਗੇ।
ਜਦੋਂ ਪਰਸੋਂ ਇੱਥੇ ਉਹ ਟਰੈਕਟਰ ਨੁਕਸਾਨੇ ਗਏ, ਉਹ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਨੁਕਸਾਨੇ ਗਏ, ਤਾਂ ਬਹੁਤ ਤਰਸ ਆਇਆ ਕਿ ਲੜਾਈ ਉਹ ਸਾਰਿਆਂ ਦੀ ਲੜ ਰਹੇ ਨੇ, ਕੋਈ ਇਕੱਲਿਆਂ ਦੀ ਤਾਂ ਲੜਾਈ ਹੈ ਨਹੀਂ, ਲੜਾਈ ਸਾਰੇ ਲੜ ਰਹੇ ਨੇ, ਲੇਕਿਨ ਉਹਨਾਂ ਦੀ ਕਿਸੇ ਨੇ ਭਰਪਾਈ ਨਹੀਂ ਸੀ ਕਰਨੀ ਹੈਗੀ। ਤਾਂ ਉਹ ਵੇਖੋ, ਉਹ ਟਰੈਕਟਰ ਅੱਜ ਸਾਡੇ ਵਾਸਤੇ ਲੜਿਆ, ਉਹ ਖੜ ਗਿਆ, ਤੇ ਉਹ ਕਿਸਾਨ ਵਿਚਾਰਾ ਜਾ ਕੇ ਕੀ ਕਰੇਗਾ? ਹੋ ਸਕਦਾ ਉਹਦੇ ਕੋਲ ਹੋਰ ਟਰੈਕਟਰ ਨਾ ਹੋਵੇ। ਕੋਈ ਵੀ ਕਿਸਾਨ ਵੀਰ ਜਾਂ ਜਥੇਬੰਦੀ ਟਰੈਕਟਰ ਦੇ ਟਾਇਰਾਂ ਬਾਰੇ ਦੱਸੇਗੀ ਜਾਂ ਇਨਫੋਰਮੇਸ਼ਨ ਦੇਵੇਗੀ, ਉਹ ਜਿੰਨੀ ਅਸੀਂ ਸਹਾਇਤਾ ਹੋ ਸਕੀ, ਅੱਗੇ ਵੀ ਟਾਇਰ ਨੇ ਜਾਂ ਹੋਰ ਕੋਈ ਵੀ ਚੀਜ਼ ਹੈ, ਉਹ ਅਸੀਂ ਮੁਹੱਈਆ ਕਰਾਵਾਂਗੇ। ਜਿੰਨੀ ਦੇਰ ਅੰਦੋਲਨ ਚੱਲਦਾ ਰਹਿੰਦਾ, ਉਨੀ ਦੇਰ ਸਾਰੇ ਕਹਿੰਦੇ ਰਹਿੰਦੇ ਨੇ ਵੀ ਕਰਾਂਗੇ, ਲੇਕਿਨ ਜਦੋਂ ਅੰਦੋਲਨ ਸਮਾਪਤ ਹੋ ਜਾਂਦਾ, ਉਹਨਾਂ ਬਾਰੇ ਕਿਸੇ ਨੂੰ ਸਾਰ ਨਹੀਂ ਲਈ ਜਾਂਦੀ ਹੈਗੀ ਉਹਨਾਂ ਦੀ। ਤੇ ਪਿਛਲੇ ਅੰਦੋਲਨ 'ਚ ਅਸੀਂ ਅੱਖੀਂ ਵੇਖਿਆ ਸੀ ਵੀ ਬਹੁਤ ਇਹੋ ਜਿਹੀਆਂ ਚੀਜ਼ਾਂ ਹੋਈਆਂ ਜੋ ਅਸੀਂ ਕਈ ਵਾਰੀ ਪੈਸੇ ਦੇ ਦੇਣੇ, ਅਸੀਂ ਸੇਵਾ ਕਰਦੇ, ਲੇਕਿਨ ਉਹ ਸਹੀ ਹੱਥਾਂ 'ਚ ਨਾ ਜਾਣੀ।
ਕਿਸਾਨ ਤੇ ਟਰੈਕਟਰ ਦਾ ਰਿਸ਼ਤਾ ਇਉਂ ਹੁੰਦਾ ਹੈ ਜਿਵੇਂ ਪਿਓ ਤੇ ਪੁੱਤ ਦਾ ਰਿਸ਼ਤਾ ਹੁੰਦਾ ਹੈ, ਔਰ ਕਿਸਾਨ ਉਹੀ ਟਰੈਕਟਰ ਲੈ ਕੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਪਹੁੰਚਦਾ ਹੈ। ਤਾਂ ਉਸੇ ਤਰੀਕੇ ਦੇ ਨਾਲ shambhu border ਦੇ ਉੱਤੇ ਵੀ ਮੋਰਚਾ ਲੱਗਿਆ ਹੋਇਆ ਹੈ ਔਰ ਕਿਸਾਨ ਜਿਹੜੇ ਆਪਣੇ ਟਰੈਕਟਰ ਲੈ ਕੇ ਧਰਨੇ ਦੇ ਵਿੱਚ ਪਹੁੰਚੇ, ਉਹਨਾਂ ਦੇ ਧਰਨੇ ਦੇ ਵਿੱਚ ਟਰੈਕਟਰ ਨੁਕਸਾਨੇ ਵੀ ਗਏ। ਔਰ ਬਾਈ ਹੁਣੀ ਪਹਿਲ ਕਰਦੇ ਨੇ, ਬਾਈ ਉਹਨਾਂ ਨੇ ਐਲਾਨ ਕੀਤਾ ਕਿ ਜਿੰਨੇ ਵੀ ਕਿਸਾਨਾਂ ਦੇ ਟਰੈਕਟਰ ਦੇ ਟਾਇਰ ਨੁਕਸਾਨੇ ਗਏ ਨੇ, ਉਹਨਾਂ ਦੀ ਭਰਪਾਈ ਬਾਈ ਹੁਣੀ ਕਰਨਗੇ, ਟਾਇਰ ਨਵੇਂ ਪਵਾ ਕੇ ਦੇਣਗੇ। ਗੱਲਬਾਤ ਕਰਦੇ ਆ, ਕੇ ਐਸ ਘੁੰਮਣ ਬਾਈ ਸਾਡੇ ਨਾਲ ਮੌਜੂਦ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ, ਧਰਨੇ ਦੇ ਵਿੱਚ ਮੌਜੂਦ ਆ, ਸ਼ੰਭੂ ਮੋਰਚਾ ਲੱਗਿਆ ਹੋਇਆ ਹੈ, ਤੁਹਾਡੇ ਜ਼ਿਹਨ 'ਚ ਕਿਵੇਂ ਆਇਆ ਕਿ ਜਿਹੜੇ ਕਿਸਾਨ ਵੀਰਾਂ ਦੇ ਟਰੈਕਟਰ ਦੇ ਟਾਇਰ ਕਿਸੇ ਦੇ ਕਿੱਲਾਂ ਦੇ ਨਾਲ, ਕਿਸੇ ਦੇ ਵੈਸੇ ਨੁਕਸਾਨੇ ਗਏ, ਉਹਨਾਂ ਦੀ ਭਰਪਾਈ ਤੁਸੀਂ ਕਰਨੀ ਹੈ?
ਅਸੀਂ ਪਿਛਲੇ ਅੰਦੋਲਨ ਤੋਂ ਹੀ, ਜੋ kisan andolan ਸੀ ਦੋ ਹਜ਼ਾਰ ਵੀਹ ਵਾਲਾ, ਉਹਦੇ ਤੋਂ ਹੀ ਜੁੜੇ ਹੋਏ ਸੀਗੇ ਜੀ। ਜਦੋਂ ਪਰਸੋਂ ਇੱਥੇ ਉਹ ਟਰੈਕਟਰ ਨੁਕਸਾਨੇ ਗਏ, ਉਹ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਨੁਕਸਾਨੇ ਗਏ, ਤਾਂ ਬਹੁਤ ਤਰਸ ਆਇਆ ਕਿ ਲੜਾਈ ਉਹ ਸਾਰਿਆਂ ਦੀ ਲੜ ਰਹੇ ਨੇ, ਕੋਈ ਇਕੱਲਿਆਂ ਦੀ ਤਾਂ ਲੜਾਈ ਹੈ ਨਹੀਂ। ਜੇ ਐਮ ਐਸ ਪੀ ਮਿਲੇਗੀ, ਉਹ ਵੀ ਸਾਰਿਆਂ ਨੂੰ ਮਿਲੇਗੀ, ਜੇ ਕੋਈ ਕਰਜ਼ੇ ਮੁਕਤੀ ਹੋਏਗੀ, ਉਹ ਵੀ ਸਾਰਿਆਂ ਦੀ ਹੋਏਗੀ। ਮੇਰੇ ਤੇ ਕੋਈ ਰੱਬ ਦੀ ਮਿਹਰ ਨਾਲ ਮੈਂ ਖੇਤੀ ਕਰਦਾ, ਫਤਿਹਗੜ੍ਹ ਸਾਹਿਬ ਦਾ ਬਦੋਛੀ ਪਿੰਡ ਹੈ ਸਾਡਾ, ਬਦੋਛੀ ਕਲਾਂ ਸਾਡਾ ਪਿੰਡ ਏ। ਕੋਈ ਅਸੀਂ ਇਹੋ ਜਿਹੇ ਪਰਿਵਾਰ ਤੋਂ ਵੀ ਮੈਂ ਕਰਜ਼ਾ ਮੁਕਤੀ ਵਾਸਤੇ ਇੱਥੇ ਆਇਆ, ਮੈਂ ਕਿਸ ਤੋਂ ਮੰਗਣ ਨਹੀਂ ਆਇਆ। ਲੇਕਿਨ ਅਕਸਰ ਕੀ ਹੁੰਦਾ ਕਿ ਕੋਈ ਵੀ ਜਦੋਂ ਅੰਦੋਲਨ ਹੁੰਦਾ ਹੈ ਜਾਂ ਕੋਈ ਇਵੇਂ ਦਾ ਚੰਗਾ government ਨਾਲ ਲੜਨ ਵਾਸਤੇ, ਕਾਰਜ ਵਾਸਤੇ ਕੋਈ ਅੱਗੇ ਆਉਂਦਾ ਹੈ, ਜਦੋਂ ਉਹਨਾਂ ਦੇ ਨੁਕਸਾਨ ਕੀ ਹੋ ਜਾਂਦੇ ਨੇ ਜਾਂ government ਵੱਲੋਂ ਕੀਤੇ ਜਾਂਦੇ ਨੇ ਜਾਂ ਅਚਨਚੇਤ ਹੋ ਜਾਂਦੇ ਨੇ, ਉਹ ਜਿੰਨੀ ਦੇਰ ਅੰਦੋਲਨ ਚੱਲਦਾ ਰਹਿੰਦਾ ਉਨੀ ਦੇਰ ਸਾਰੇ ਕਹਿੰਦੇ ਰਹਿੰਦੇ ਨੇ ਵੀ ਕਰਾਂਗੇ, ਲੇਕਿਨ ਜਦੋਂ ਅੰਦੋਲਨ ਸਮਾਪਤ ਹੋ ਜਾਂਦਾ, ਉਹਨਾਂ ਬਾਰੇ ਕਿਸੇ ਨੂੰ ਸਾਰ ਨਹੀਂ ਲਈ ਜਾਂਦੀ ਹੈਗੀ ਉਹਨਾਂ ਦੀ। ਤੇ ਪਿਛਲੇ ਅੰਦੋਲਨ 'ਚ ਅਸੀਂ ਅੱਖੀਂ ਵੇਖਿਆ ਸੀ ਵੀ ਬਹੁਤ ਇਹੋ ਜਿਹੀਆਂ ਚੀਜ਼ਾਂ ਹੋਈਆਂ ਜੋ ਅਸੀਂ ਕਈ ਵਾਰੀ ਪੈਸੇ ਦੇ ਦੇਣੇ, ਅਸੀਂ ਸੇਵਾ ਕਰਦੇ, ਲੇਕਿਨ ਉਹ ਸਹੀ ਹੱਥਾਂ 'ਚ ਨਾ ਜਾਣੀ। ਤਾਂ ਇਸ ਕਰਕੇ ਅਸੀਂ ਕਿਹਾ ਵੀ ਵੇਖੋ, ਲੰਗਰ ਸਾਰੇ ਹੀ ਲਾ ਰਹੇ ਨੇ, ਲੜਾਈ ਸਾਰੇ ਲੜ ਰਹੇ ਨੇ, ਲੇਕਿਨ ਉਹਨਾਂ ਦੀ ਕਿਸੇ ਨੇ ਭਰਪਾਈ ਨਹੀਂ ਸੀ ਕਰਨੀ ਹੈਗੀ। ਤਾਂ ਉਹ ਵੇਖੋ, ਉਹ ਟਰੈਕਟਰ ਅੱਜ ਸਾਡੇ ਵਾਸਤੇ ਲੜਿਆ, ਉਹ ਖੜ ਗਿਆ ਤੇ ਉਹ ਕਿਸਾਨ ਵਿਚਾਰਾ ਜਾ ਕੇ ਕੀ ਕਰੇਗਾ? ਹੋ ਸਕਦਾ ਉਹਦੇ ਕੋਲ ਹੋਰ ਟਰੈਕਟਰ ਨਾ ਹੋਵੇ ਜਾਂ ਹੋਰ ਪੂੰਜੀ ਨਾ ਹੋਵੇ। ਜੇ ਉਹਦੇ ਕੋਲ ਇੰਨੀ ਪੂੰਜੀ ਹੁੰਦੀ, ਉਹ ਸਭ ਤੋਂ ਅੱਗੇ ਜਾ ਕੇ ਟਰੈਕਟਰ ਮਾਰਨ ਨਾ ਜਾਂਦਾ ਫਿਰ। ਤੇ ਇਸ ਤੋਂ ਹੀ ਬਸ ਲੱਗਿਆ ਕਿ ਹਾਂ, ਉਹ ਸਾਡੇ ਵਾਸਤੇ ਲੜ ਰਹੇ ਨੇ, ਤਾਂ ਅਸੀਂ ਇੰਨਾ ਕੁ ਤਾਂ ਕਰ ਸਕਦੇ ਹਾਂ ਜੇ ਗੁਰੂ ਮਹਾਰਾਜ ਨੇ ਸਾਨੂੰ ਦਿੱਤਾ।
ਤਾਂ ਹੁਣ ਜਿਨ੍ਹਾਂ ਦੇ ਵੀ ਟਰੈਕਟਰਾਂ ਦੇ ਟਾਇਰ ਨੁਕਸਾਨੇ ਗਏ, ਉਹਨਾਂ ਨੂੰ ਨਵੇਂ ਟਾਇਰ ਤੁਸੀਂ ਪਵਾ ਕੇ ਦਿਓ?
ਬਿਲਕੁਲ, ਇਹਨਾਂ ਨੇ ਇੱਥੇ ਦੋ ਟਰੈਕਟਰਾਂ ਦੀ ਸਾਨੂੰ ਡਿਟੇਲ ਦਿੱਤੀ ਹੈ ਤੇ ਤੀਜੀ ਵਾਟਰ ਵਾਲੀ ਟੈਂਕੀ ਹੈ, ਤੇ ਉਹ ਅਸੀਂ ਮੁਹੱਈਆ ਕਰਾਵਾਂਗੇ ਜੀ। ਹਾਂਜੀ।
ਤੇ ਇਸ ਤੋਂ ਇਲਾਵਾ ਵੀ ਖਨੌਰੀ border ਹੈ, ਕੋਈ ਹੋਰ border ਨੇ ਜਿੱਥੇ ਇੱਥੇ ਕੋਈ ਨੁਕਸਾਨਿਆ ਧਰਨੇ ਦੇ ਕਾਰਨ ਹੀ ਨੁਕਸਾਨਿਆ ਗਿਆ, ਤਾਂ ਉਹਨਾਂ ਦੀ ਤੁਸੀਂ ਭਰਪਾਈ ਕਰੋ?
ਜੇਕਰ ਧਰਨੇ ਦੇ ਕਾਰਨ ਹੋਰ ਵੀ ਕਿਤੇ ਵੀ ਕੋਈ ਨੁਕਸਾਨ ਹੋਏਗਾ, ਜੇ ਸਾਨੂੰ ਕੋਈ ਵੀ ਕੋਈ ਵੀ ਕਿਸਾਨ ਵੀਰ ਜਾਂ ਜਥੇਬੰਦੀ ਟਰੈਕਟਰ ਦੇ ਟਾਇਰਾਂ ਬਾਰੇ ਦੱਸੇਗੀ ਜਾਂ ਇਨਫੋਰਮੇਸ਼ਨ ਦੇਵੇਗੀ, ਉਹ ਜਿੰਨੀ ਅਸੀਂ ਸਹਾਇਤਾ ਹੋ ਸਕੀ, ਅੱਗੇ ਵੀ ਟਾਇਰ ਨੇ ਜਾਂ ਹੋਰ ਕੋਈ ਵੀ ਚੀਜ਼ ਹੈ, ਉਹ ਅਸੀਂ ਮੁਹੱਈਆ ਕਰਾਵਾਂਗੇ।
ਭਾਈ, ਕਿਵੇਂ ਜ਼ਿਹਨ ਦੇ ਵਿੱਚ ਕਿਵੇਂ ਸੇਵਾ ਭਾਵਨਾ ਕਿਵੇਂ, ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ, ਕੋਈ ਨਾਲ ਹੈ ਜਾਂ ਤੁਹਾਡੇ ਵੱਲੋਂ ਕਲੈਕਟਿਵ ਤੌਰ ਤੇ ਇਕੱਲੇ ਹੀ ਸਾਰੀ ਇਹ ਨਿਰੰਤਰ ਸੇਵਾ ਤੁਸੀਂ ਕਰੋਗੇ?
ਅੱਜ ਤਾਂ ਅਸੀਂ ਇਹ ਸੋਚ ਕੇ ਆਏ ਸੀ ਵੀ ਜੋ ਵੀ ਹੋਰ ਸਮਾਨ ਅਸੀਂ ਮੁਹੱਈਆ ਕਰਾਉਣ ਆਏ ਸੀ, ਲੇਕਿਨ ਮਨ 'ਚ ਆ ਗਿਆ। ਲੇਕਿਨ ਅਸੀਂ ਸੇਵਾ, ਕਿਸਾਨੀ ਅੰਦੋਲਨ ਦੀ ਸੇਵਾ ਜਿਹੜੀ ਹੈ, ਇਹ ਸਾਡੇ ਵੀਰ ਖੜੇ ਨੇ ਸਰਦਾਰ ਗੁਰਿੰਦਰ ਸਿੰਘ ਜੀ ਹੋਣੀ, ਇਹ ਪਿਛਲੇ ਅੰਦੋਲਨ 'ਚ ਵੀ ਇਹਨਾਂ ਨੇ ਬਹੁਤ ਸੇਵਾ ਕੀਤੀ। ਇਹਨਾਂ ਤੋਂ ਅਸੀਂ ਉਤਸ਼ਾਹਿਤ ਹੋ ਕੇ ਜਾਂ ਹੌਸਲਾ ਲੈ ਕੇ ਇਸ ਕਾਰਜ ਵੱਲ ਨੂੰ ਚੱਲ ਪਏ।
ਜਾਂ ਕੋਈ ਤੁਹਾਡਾ ਕੋਈ ਅਜਿਹਾ ਇਨਸੀਡੈਂਟ ਜੁੜਿਆ ਹੋਇਆ ਟਰੈਕਟਰਾਂ ਦੇ ਨਾਲ ਕੋਈ ਪਿਛਲੇ ਮੋਰਚੇ ਦੇ ਕਰਕੇ?
ਅਸਲ 'ਚ ਸਾਡਾ ਵੈਸੇ ਕਿਸਾਨ ਪਰਿਵਾਰ ਤੋਂ ਆ ਅਸੀਂ, ਤੇ ਕਿਸਾਨੀ ਦੇ ਅਸੀਂ ਇੰਪਲੀਮੈਂਟ ਬਣਾਉਂਦੇ ਆ, ਬਣਾਉਂਦੇ ਸਾਰੇ ਹੀ ਨੇ, ਕਮਾਉਂਦੇ ਸਾਰੇ ਹੀ ਨੇ। ਲੇਕਿਨ ਅੱਜ ਜਦੋਂ ਕਿਸੇ ਦਾ ਕੁਝ ਟੁੱਟਦਾ ਨਾ, ਇੱਕ ਮਿੰਟ ਵਾਸਤੇ ਸੀਜ਼ਨ 'ਚ ਕਿਸੇ ਦੀ ਚੀਜ਼ ਖਲੋ ਜਵੇ, ਤਾਂ ਉਹ ਅਗਲਾ ਕਹਿੰਦਾ ਮੇਰਾ ਸੀਜ਼ਨ ਮਰ ਗਿਆ, ਤੇ ਉਹਦਾ ਤਾਂ ਸੱਚੀ 'ਚ ਵਿਚਾਰੇ ਦਾ ਟੁੱਟ ਗਿਆ, ਉਹਦਾ ਸੱਚੀ 'ਚ ਹੀ ਖੜ ਗਿਆ, ਤਾਂ ਉਹ ਕੰਮ ਕਿਵੇਂ ਚਲਾਏਗਾ? ਤਾਂ ਇੱਥੋਂ ਹੀ ਬਸ ਇਹ ਹੈ।
ਰਾਬਤਾ ਜੇ ਕਰਨਾ ਚਾਹਵੇ ਕੋਈ ਤੁਹਾਡੇ ਨਾਲ ਫੋਨ ਦੇ ਉੱਤੇ ਜਾਂ ਕੋਈ ਤੁਹਾਡਾ ਐਡਰੈਸ ਹੈ?
ਬਿਲਕੁਲ, ਸਾਡੇ ਨਾਲ ਜੇ ਤੁਸੀਂ ਰਾਬਤਾ ਕਰਨਾ ਚਾਹੇ ਹੋ, ਘੁੰਮਣ ਐਗਰੋਟੈਕ ਸਰਹੰਦ, ਸਾਡੇ ਫੋਨ ਨੰਬਰ ਨੇ nine three five triple seven five triple zero. ਇਹ ਮੇਰੇ ਛੋਟੇ ਬ੍ਰਦਰ ਨੇ, ਇਹਨਾਂ ਦਾ double nine one four five two eight double zero one. ਤੁਸੀਂ ਕਦੇ ਵੀ ਸਾਨੂੰ ਸੰਪਰਕ ਕਰ ਸਕਦੇ ਹੋ। ਜਿੰਨੀ ਹੋ ਸਕੀ ਵੱਧ ਤੋਂ ਵੱਧ ਟਾਇਰਾਂ ਤੋਂ ਜਾਂ ਅੰਦੋਲਨ 'ਚ ਕੋਈ ਵੀ ਹੋਰ ਸਹਾਇਤਾ ਹੋਏਗੀ, ਕਰਾਂਗੇ।
ਧੰਨਵਾਦ ਬਾਈ ਬਹੁਤ ਬਹੁਤ ਜੀ।
ਓਕੇ, ਮਿਹਰਬਾਨੀ।
ਘੁੰਮਣ ਹੋਣੀ ਖਾਸ ਤੌਰ ਦੇ ਉੱਤੇ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ ਔਰ ਇਹੀ ਗੱਲ ਕਹਿ ਰਹੇ ਨੇ ਕਿ ਜਿਨ੍ਹਾਂ ਦੇ ਵੀ ਟਾਇਰ ਟਰੈਕਟਰਾਂ ਦੇ ਨੁਕਸਾਨੇ ਗਏ, ਕੋਈ ਹੋਰ ਚੀਜ਼ ਵੀ ਨੁਕਸਾਨੀ ਗਈ ਹੈ ਧਰਨੇ ਦੇ ਵਿੱਚ, ਤਾਂ ਉਹਨਾਂ ਦੀ ਭਰਪਾਈ ਅਸੀਂ ਕਰਾਂਗੇ, ਉਹਨਾਂ ਦੀ ਅਸੀਂ ਮੁਫਤ ਦੇ ਵਿੱਚ ਉਹ ਸੇਵਾ ਕਰਾਂਗੇ, ਟਾਇਰ ਬਦਲਾਵਾਂਗੇ, ਜੋ ਵੀ ਉਹਨਾਂ ਨੂੰ ਕੰਮ ਦੀ ਲੋੜ ਹੋਊਗੀ ਉਹ ਸਾਡੇ ਵੱਲੋਂ ਕੀਤੀ ਜਾਊਗੀ। ਕੈਮਰਾ ਪਰਸਨ ਜਸ਼ਨ Gagandeep Singh, pro Punjab T V.